ਨਸ਼ੇ ਨੂੰ ਲੈ ਕੇ ਨੌਜਵਾਨ ਨੇ ਚੁੱਕਿਆ ਖੌਫਨਾਕ ਕਦਮ। ਨਸ਼ੇ ਦੀ ਲੱਤ ਅੱਗੇ ਫਿੱਕਾ ਪਿਆ ਮਾਪਿਆਂ ਦਾ ਪਿਆਰ। ਮਾਪਿਆਂ ਨੂੰ ਬੰਦਕ ਬਣਾ ਕੇ ਘਰ 'ਚ ਲਗਾ ਦਿੱਤੀ ਅੱਗ। ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋ on air ਦੇ ਨਾਲ, ਮੈਂ ਸਤਨਾਮ ਸਿੰਘ ਬਠੋਈ ਸਵਾਗਤ ਕਰਦਾ। ਨਸ਼ੇ ਦੇ ਲੱਕ ਤੋੜਨ ਦੇ ਲਈ ਪੰਜਾਬ ਪੁਲਿਸ ਦੇ ਮੁਲਾਜ਼ਮ ਸੜਕਾਂ ਤੇ ਜਾਂ ਗਲੀਆਂ ਮੁਹੱਲਿਆਂ 'ਚ ਨਜ਼ਰ ਆ ਰਹੇ ਨੇ, ਪਰ ਉੱਥੇ ਹੀ ਜਿਹੜੇ ਇਸ ਨਸ਼ੇ ਦੀ ਲੱਤ ਤੇ ਨੌਜਵਾਨ ਲੱਗੇ ਹੋਏ ਆ, ਉਹਨਾਂ ਵੱਲੋਂ ਅਜਿਹੇ ਕਦਮ ਚੁੱਕੇ ਜਾ ਰਹੇ ਆ ਜਿਹੜੇ ਕਿ ਰੌਂਗਟੇ ਖੜੇ ਕਰ ਦਿੰਦੇ ਆ। ਤਾਜ਼ਾ ਮਾਮਲਾ ਜ਼ੀਰਕਪੁਰ ਤੋਂ ਸਾਹਮਣੇ ਆਇਆ, ਜਿੱਥੇ ਕਿ ਆਪਣੇ ਫਲੈਟ ਵਿੱਚ ਮਾਪਿਆਂ ਨੂੰ ਬੰਧਕ ਬਣਾ ਕੇ ਨੌਜਵਾਨ ਨੇ ਘਰ ਵਿੱਚ ਅੱਗ ਲਗਾ ਦਿੱਤੀ ਅਤੇ ਇੱਥੇ ਜਦੋਂ ਉਸ ਨੌਜਵਾਨ ਨੂੰ ਨਸ਼ੇ ਦੇ ਲਈ ਪੈਸੇ ਨਹੀਂ ਮਿਲੇ ਤਾਂ ਉਸ ਵੱਲੋਂ ਇਹ ਕਦਮ ਚੁੱਕਿਆ ਗਿਆ ਕਿ ਮਾਪਿਆਂ ਨੂੰ ਹੀ ਨਿਸ਼ਾਨਾ ਬਣਾ ਲਿਆ ਗਿਆ। ਤੇ ਇਸ ਸੰਬੰਧੀ ਜਦੋਂ ਲੋਕਾਂ ਨੂੰ ਪਤਾ ਲੱਗਿਆ ਅਤੇ ਮਹੱਲੇ ਦੇ ਲੋਕਾਂ ਵਿੱਚ ਹਫੜਾ ਦਫੜੀ ਮੱਚੀ ਤਾਂ ਲੋਕਾਂ ਨੇ ਨਾਲ ਦੀ ਨਾਲ ਉਹਨਾਂ ਮਾਪਿਆਂ ਨੂੰ ਅਤੇ ਘਰ ਨੂੰ ਅੱਗ ਤੋਂ ਬਚਾਉਣ ਦੇ ਲਈ ਕੋਸ਼ਿਸ਼ ਕੀਤੀ ਅਤੇ ਇਸ ਦੇ ਚੱਲਦਿਆਂ ਜਿਹੜੇ ਆ ਨੌਜਵਾਨ ਅੱਗੇ ਆਏ ਅਤੇ ਇੱਕ ਪ੍ਰਧਾਨ ਜਿਹੜਾ ਦੱਸਿਆ ਜਾ ਰਿਹਾ ਉਹ ਮਹੱਲੇ ਦਾ, ਉਸ ਵੱਲੋਂ ਅੱਗੇ ਆ ਕੇ ਅੱਗ ਬੁਝਾਈ ਗਈ ਅਤੇ ਮਾਪਿਆਂ ਨੂੰ ਉੱਥੋਂ ਕੱਢਿਆ ਗਿਆ। ਉੱਥੇ ਹੀ ਜਦੋਂ ਉਸ ਨੌਜਵਾਨ ਤੋਂ ਪਤਾ ਕੀਤਾ ਕਿ ਆਖਰਕਾਰ ਇਹ ਕੀਤਾ ਕੀ ਹੈ, ਤਾਂ ਉਸਨੇ ਕਿਹਾ ਹੈ ਕਿ ਇਹ ਮੈਨੂੰ ਨਹੀਂ ਪਤਾ ਲੱਗਿਆ ਇਹ ਕੀ ਹੋਇਆ। ਤਾਂ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿ ਨਸ਼ੇ ਦੀ ਦਲਦਲ ਵਿੱਚ ਨੌਜਵਾਨੀ ਕਿਵੇਂ ਧੱਸਦੀ ਜਾ ਰਹੀ ਹੈ। ਹਾਲਾਂਕਿ ਪੁਲਿਸ ਪ੍ਰਸ਼ਾਸਨ ਨਸ਼ੇ ਨੂੰ ਨੱਥ ਪਾਉਣ ਦੇ ਲਈ ਪੱਬਾ ਭਾਰ ਹੋਇਆ ਹੋਇਆ, ਪਰ ਹਲੇ ਵੀ ਨਸ਼ਾ ਜਿਹੜਾ ਦਿਨੋ ਦਿਨ ਘਰ ਦੇ ਘਰ ਉਜਾੜ ਰਿਹਾ। ਮੌਕੇ ਤੇ ਕੀ ਗੱਲਬਾਤ ਹੋਈ ਹੈ ਉਹ ਸੁਣੋ ਅਤੇ ਕਿਵੇਂ ਇਹਨਾਂ ਮਾਪਿਆਂ ਨੂੰ ਉਸ ਨੌਜਵਾਨ ਤੋਂ ਬਚਾਇਆ ਗਿਆ ਹੈ।
ਇੱਕ ਯਾਦਵਿੰਦਰ ਜੀ, ਅੱਜ ਤੁਹਾਡੇ ਉੱਥੇ ਟਾਵਰ ਨੰਬਰ 9 ਸਵਿੱਤਰੀ ਗ੍ਰੀਨ 'ਚ ਕੋਈ ਅੱਗ ਲਾਉਣ ਦੀ ਘਟਨਾ ਆਈ ਕਿ ਮੁੰਡੇ ਨੇ ਆਪਣੇ ਮਾਂ ਪਿਓ ਅੰਦਰ ਬੰਦ ਕਰਕੇ ਅੱਗ ਲਾ ਦਿੱਤੀ। ਕੀ ਮੈਟਰ ਸੀਗਾ ਜੀ ਉਹ?
ਬੰਦਾ ਨਾ ਸਮੈਕ ਵਗੈਰਾ ਕੁਛ ਲੈਂਦਾ, ਨਸ਼ਾ ਵਗੈਰਾ ਕਰਦਾ, ਉਹਨੂੰ ਪੈਸੇ ਮਿਲੇ ਨਹੀਂ ਘਰਦਿਆਂ ਤੋਂ ਨਸ਼ੇ ਕਰਕੇ, ਪ੍ਰੋਬਲਮ ਕਰਕੇ।
ਅੱਛਾ ਜੀ।
ਉਹਨੇ ਕਿਹਾ ਨਸ਼ੇ ਆਪਣੀ ਮਦਰ ਤੋਂ ਨਾ ਪੈਸੇ ਮੰਗ ਰਿਹਾ ਤਾਂ ਉਹ ਜਿਹੜਾ ਉਹਦਾ ਬੇਟਾ ਤਾਂ ਉਹਨਾਂ ਨੇ ਦਿਆ ਨਹੀਂ। ਉਹਨਾਂ ਦੇ ਜਿਹੜੇ ਮਾਂ ਪਿਓ ਅੰਦਰ ਤੇ ਉਹ ਸਾਲੇ ਨੇ ਬਾਹਰੋਂ ਕਿਆ ਕਰਿਆ, ਅੱਗ ਲਾ ਦਿੱਤੀ। ਇਹ ਪ੍ਰੋਬਲਮ ਹੋਈ ਹੈ ਮੈਨੂੰ।
ਅੱਛਾ।
ਫਿਰ ਸੁਸਾਇਟੀ ਇਕੱਠੀ ਹੋਈ, ਉੱਥੇ ਜਾ ਕੇ ਉੱਪਰ ਉਹਨੂੰ ਬੁਝਾਇਆ ਅੱਗ ਨੂੰ ਸਾਰਾ, ਫਿਰ ਕੰਟਰੋਲ ਕਰਿਆ ਲੋਕਾਂ ਨੇ ਇਕੱਠੇ ਹੋ ਕੇ ਉੱਥੇ।
ਕਿੰਨਾ ਕੁ ਨੁਕਸਾਨ ਹੋ ਗਿਆ ਜੀ ਇਹਦਾ?
ਨੁਕਸਾਨ ਤਾਂ ਉਹਨਾਂ ਦਾ ਵਿਚਾਰਿਆਂ ਦਾ ਸੋਫੇ ਵਗੈਰਾ ਸੜ ਗਏ, ਬੈੱਡ ਵਗੈਰਾ ਸੜ ਗਏ, ਕਾਫੀ ਜ਼ਿਆਦਾ ਨੁਕਸਾਨ ਹੋ ਗਿਆ।
ਅੱਛਾ ਜੀ। ਮੁੰਡਾ ਨਸ਼ੇ ਕਰਨ ਦਾ ਆਦੀ ਸੀ?
ਉਹ ਨਸ਼ੇ ਤੇ ਬਹੁਤ ਨਸ਼ੇ 'ਚ ਤਾਂ ਉਸ ਟਾਈਮ ਵੀ ਉਹ।
ਅੱਛਾ।
ਫਿਰ ਅਸੀਂ ਉਹ ਨਸ਼ਾ ਕੇਂਦਰ ਵਾਲਿਆਂ ਨੂੰ ਫੋਨ ਕਰਿਆ ਬੱਤੀ 'ਚ, ਫਿਰ ਉਹਨਾਂ ਦੀ ਟੀਮ ਆਈ, ਫਿਰ ਉਹ ਹੱਥ ਤੇ ਪੈਰ ਉਹਨਾਂ ਨੂੰ ਬੰਨ੍ਹ ਕੇ ਫਿਰ ਲੈ ਕੇ ਉਹਨਾਂ ਨੂੰ ਗਏ।
ਅੱਛਾ ਜੀ, ਤੇ ਹੁਣ ਮਾਂ ਪਿਓ ਸਾਰੇ ਅੰਦਰ ਸੀਗੇ ਉਸ ਟਾਈਮ ਜਦੋਂ ਅੱਗ ਲੱਗੀ?
ਹਾਂ, ਅੰਦਰ ਹੀ ਤੇ ਉਹ ਅੰਦਰ ਬੰਦ ਕਰਦੇ ਤੇ ਲੋਕਾਂ ਨੇ ਜਾ ਕੇ ਰੌਲਾ ਪਾ ਕੇ ਦਰਵਾਜ਼ਾ ਖੁਲਵਾ ਕੇ ਫਿਰ ਉਹਨੂੰ ਅੰਦਰ ਤੋਂ ਕੱਢਿਆ, ਉਹਨਾਂ ਦੇ ਮਾਂ ਤੇ ਫਾਦਰ ਨੂੰ ਉਹਦੇ।
ਅੱਛਾ, ਕਾਫੀ ਅੱਗ
ਅੱਗ ਵੀ ਲੱਗ ਗਈ, ਕਾਫੀ ਜ਼ਿਆਦਾ ਨੁਕਸਾਨ ਹੋ ਗਿਆ ਉਹਦਾ ਬੰਦੇ ਦਾ ਵਿਚਾਰੇ ਦਾ ਬਹੁਤ ਜ਼ਿਆਦਾ।
ਠੀਕ।
ਸਰਕਾਰ ਨੂੰ ਚਾਹੀਦਾ ਹੈਗਾ ਵੀ ਇਹ ਕੰਟਰੋਲ ਕਰੇ ਨਸ਼ੇ। ਤੁਸੀਂ ਦੇਖੋ, ਸਾਡਾ ਜਿਹੜਾ ਜੀਰਕਪੁਰ ਥਾਣਾ, ਇੱਥੇ ਟੋਟਲ 4-5 ਮੁਲਾਜ਼ਮ ਹੈਗੇ। 4-5 ਮੁਲਾਜ਼ਮ ਕਿਆ ਕਰੋਗੇ ਦੱਸੋ? ਕਿੱਡਾ ਬੜਾ ਜੀਰਕਪੁਰ ਹੈ, ਕਿੱਡੀ ਬੜੀ ਆਬਾਦੀ ਹੈਗੀ ਹੈ। ਘੱਟ ਤੋਂ ਘੱਟ ਇਸ ਥਾਣੇ 'ਚ ਘੱਟ 70-80 ਸੁਸਾਇਟੀਆਂ ਹੈਗੀਆਂ। 70-80 ਸੁਸਾਇਟੀਆਂ, ਕੱਲੀ ਕੱਲੀ ਸੁਸਾਇਟੀ 'ਚ 1-1 ਹਜ਼ਾਰ ਬੰਦੇ ਦੀ ਆਬਾਦੀ ਹੈਗੀ ਹੈ। ਪੰਜ ਬੰਦੇ ਕਿੱਥੇ ਕੰਟਰੋਲ ਕਰ ਲੂਗੇ, ਕਿੱਥੇ ਜਾਣਗੇ? ਹੁਣ ਲੋਕ ਪੁਲਿਸ ਵਾਲਿਆਂ ਨੂੰ ਉੱਥੇ ਗਾਲਾਂ ਕੱਢੀ ਜਾਂਦੇ ਆ ਵੀ ਪੁਲਿਸ ਨਹੀਂ ਆਂਦੀ ਜੀ, ਉਹ ਨਹੀਂ ਆਂਦੀ। ਮੈਂ ਥਾਣੇ ਗਿਆ, ਪੰਜ ਬੰਦੇ ਪੰਜੇ ਕੰਮ ਕਰ ਰਹੇ। ਪੰਜਾਂ 'ਚ ਵੀ ਮੈਨੂੰ ਲੱਗਾ ਦੋ ਚਾਰ ਬੰਦੇ ਵਿਚਾਰੇ ਕੋਰਟ 'ਚ ਗਏ ਵੇ, ਉਹ ਕਿਆ ਕਰਨਗੇ ਪੁਲਿਸ ਵਾਲੇ? ਜੀਰਕਪੁਰ ਤਾਂ ਨਸ਼ੇ ਦਾ ਬਹੁਤ ਜ਼ਿਆਦਾ ਚੱਲ ਰਿਹਾ। ਇੱਕ ਦਿਨ ਕਿਆ ਹੋਇਆ, ਇੱਥੇ ਵੀਆਈਪੀ ਰੋਡ ਤੇ ਤਿੰਨ ਚਾਰ ਲੜਕੀਆਂ ਪੂਰੀ ਟੈਟ ਹੋਈ ਵੀਆਂ। ਉਹ ਪੁਲਿਸ ਵਾਲੇ ਨੇ ਉਹਨਾਂ ਨੂੰ ਪੁੱਛ ਲਿਆ ਵੀ ਕਿਆ ਹੋ ਰਿਹਾ, ਗਾਲਾਂ ਕੱਢ ਰਹੀ। ਤੁਸੀਂ ਦੇਖੋ, ਪੁਲਿਸ ਵਾਲੇ ਦਾ ਥੱਪੜ ਮਾਰਨ ਨੂੰ ਆਈ ਵੀ ਲੇਡੀਜ਼। ਬੜਾ ਮੁਸ਼ਕਲ ਤੇ ਉਹਨਾਂ ਨੇ ਲੇਡੀਜ਼ ਪੁਲਿਸ ਬੁਲਾਈ, ਉਹਨਾਂ ਨੂੰ ਕੰਟਰੋਲ ਕਰਕੇ ਬੜਾ ਔਖਾ ਪੁਲਿਸ ਵਾਲੇ ਉਹਨੂੰ ਥਾਣੇ ਲੈ ਕੇ ਗਏ। ਸਾਰੇ ਜੀਰਕਪੁਰ 'ਚ ਸਾਰਾ ਨਸ਼ੇ ਦਾ ਬਹੁਤ ਬੁਰਾ ਹਾਲ ਹੋਇਆ ਪਾ। ਇਹਦਾ ਸਾਨੂੰ ਇਕੱਠੇ ਹੋ ਕੇ ਕੰਟਰੋਲ ਕਰਨਾ ਚਾਹੀਦਾ। ਸਰਕਾਰ ਤਾਂ ਕਹਿ ਰਹੀ ਵੀ ਅਸੀਂ ਇਹ ਕਰ ਰਹੇ, ਸਰਕਾਰ ਤਾਂ ਜਮੀ ਨਾਕਾਮ ਹੋਈ ਵੀ ਆ। ਬੜਾ ਬੁਰਾ ਹਾਲ ਹੋਇਆ ਵਾ ਜੀਰਕਪੁਰ ਦਾ ਤਾਂ।
ਇੱਕ ਸ਼ਰਮਾ ਜੀ, ਕੱਲ ਤੁਹਾਡੇ ਉੱਥੇ ਲੋਹਗੜ੍ਹ 'ਚ ਵੀ ਰੌਲਾ ਪਿਆ ਸੀ ਕੋਈ ਨਸ਼ਾ ਨੁਸ਼ਾ ਵੇਚਣ ਨੂੰ ਲੈ ਕੇ, ਕਾਫੀ ਹੰਗਾਮਾ ਹੋਇਆ।
ਉਹ ਦੇਖੋ ਤੁਸੀਂ, ਉਹ ਬੰਦਾ ਨਾ ਸ਼ਰੇਆਮ ਨਸ਼ੇ ਵੇਚ ਰਿਹਾ ਜੀ। ਉਹ ਸੁਸਾਇਟੀ ਸਾਰੀ ਇਕੱਠੀ ਹੋ ਗਈ, ਸੁਸਾਇਟੀ ਇਕੱਠੀ ਹੋ ਕੇ ਰੌਲਾ ਪਾਇਆ, ਉਹ ਫੇਰ ਉੱਥੋਂ ਬੰਦੇ ਭੱਜੇ ਆ। ਹੁਣ ਵੀ ਉਹ ਨਸ਼ਾ ਨਸ਼ਾ ਵੇਚੀ ਜਾਂਦੇ ਆ। ਪੁਲਿਸ ਵਾਲੇ ਵੈਸੇ ਚੱਕ ਕੇ ਤਾਂ ਲਿਆਏ ਉਹਨਾਂ ਨੂੰ, ਪਰ ਹਾਲ ਤੱਕ ਕੋਈ ਚੰਗੀ ਤਰ੍ਹਾਂ ਕਾਰਵਾਈ ਨਹੀਂ ਹੋਈ ਪੂਰੀ ਉਹਨਾਂ ਤੇ।
ਉੱਥੇ ਦੇਹ ਵਪਾਰ ਦਾ ਵੀ ਕਾਫੀ ਕੰਮ ਤੁਹਾਡੇ ਲੋਹਗੜ੍ਹ ਰੋਡ ਤੇ ਦੱਸਿਆ ਜਾਂਦਾ ਹੈ।
ਲੋਹਗੜ੍ਹ ਰੋਡ ਤੇ ਵੀ ਹੈਗਾ, ਇੱਧਰ ਵੀਆਈਪੀ ਰੋਡ ਤੇ ਵੀ ਹੈਗਾ, ਇੱਧਰ ਸੁਸਾਇਟੀਆਂ 'ਚ ਵੀ ਹੈਗਾ, ਕਾਫੀ ਜਗ੍ਹਾ ਚੱਲ ਰਿਹਾ ਕੰਮ ਇਹ ਤਾਂ।
ਅੱਛਾ।